ਸਵਾਗਤ ਹੈ ਜੀ ਸਾਰਿਆਂ ਦਾ Vapari YouTube channel ਤੇ। ਅੱਜ ਦੀ ਵੀਡੀਓ ਵਿੱਚ ਫਿਰ ਲੈ ਕੇ ਆਏ ਜੀ ਆਪਾਂ ਬਾਸਮਤੀ ਦਾ ਰੇਟ। ਤਰੀਕ ਅੱਜ ਹੋ ਗਈ ਜੀ 15 ਦਸੰਬਰ ਤੇ 2024। ਦੱਸਾਂਗੇ ਤੁਹਾਨੂੰ ਵੀਡੀਓ ਵਿੱਚ ਕਿਹੜੀ ਮੰਡੀ ਵਿੱਚ ਰੇਟ ਹੋ ਗਿਆ ਸਭ ਤੋਂ ਤੇਜ਼ ਤੇ ਕਿਹੜੀ ਵਿੱਚ ਹੋ ਗਿਆ ਘੱਟ, ਰੇਟ ਵਧੂ ਜਾਂ ਘਟੂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਜੀ। ਸ਼ੁਰੂ ਕਰਦੇ ਹਾਂ ਪਹਿਲਾਂ ਆਪਾਂ ਰੋਜ਼ ਦੀ ਤਰ੍ਹਾਂ ਕੋਟਕਪੂਰਾ ਮੰਡੀ ਤੋਂ। ਕੋਟਕਪੂਰਾ ਮੰਡੀ ਵਿੱਚ ਜਿਹੜੀ ਬੋਲੀ ਕੱਲ੍ਹ ਹੋਈ ਹੈ 1121 ਦੀ, 3500 ਰੁਪਏ ਤੋਂ ਸ਼ੁਰੂ ਹੋ ਕੇ 3800 ਤੇ 50 ਰੁਪਏ ਤੱਕ ਗਈ ਆ। ਜੇ ਗੱਲ ਕਰੀਏ ਆਪਾਂ 1885 ਦੀ, 1885 ਜਿਹੜੀ ਬੋਲੀ ਹੋਈ ਹੈ 3200 ਰੁਪਏ ਤੋਂ ਸ਼ੁਰੂ ਹੋ ਕੇ 3500 ਤੇ 90 ਰੁਪਏ ਤੱਕ ਗਈ ਆ। 1718 ਦੀ ਜਿਹੜੀ ਬੋਲੀ ਕੱਲ੍ਹ ਹੋਈ ਹੈ 2950 ਰੁਪਏ ਤੋਂ ਸ਼ੁਰੂ ਹੋ ਕੇ 3300 ਤੇ 70 ਰੁਪਏ ਤੱਕ ਗਈ ਆ। 1401 ਦੀ ਜਿਹੜੀ ਬੋਲੀ ਹੈ 2700 ਰੁਪਏ ਤੋਂ ਸ਼ੁਰੂ ਹੋ ਕੇ 3200 ਰੁਪਏ ਤੱਕ ਗਈ ਆ। ਤੇ 1509 ਦੀ ਜਿਹੜੀ ਬੋਲੀ ਹੋਈ ਹੈ 2700 ਰੁਪਏ ਤੋਂ ਸ਼ੁਰੂ ਹੋ ਕੇ 2900 ਤੇ 40 ਰੁਪਏ ਤੱਕ ਗਈ ਆ। 1886 ਜਿਹੜੀ ਬੋਲੀ ਹੋਈ 2800 ਰੁਪਏ ਤੋਂ ਹੋ ਕੇ 3000 ਰੁਪਏ ਤੱਕ ਗਈ ਆ। PB1 ਜਿਹੜਾ ਰੇਟ ਆ 2700 ਤੇ 70 ਰੁਪਏ ਤੱਕ ਲੱਗਿਆ। ਤੇ 1847 ਜਿਹੜੀ 2500 ਤੋਂ ਲੈ ਕੇ 2700 ਰੁਪਏ ਤੱਕ ਗਈ ਹੈ। ਸੁਪਰ 52 ਜਿਹੜੀ 2600 ਤੇ। ਇਹ ਜਿਹੜੇ ਆਪਾਂ ਰੇਟ ਦੱਸੇ ਕੱਲ੍ਹ ਜਿਹੜੀ 14 ਤਰੀਕ ਨੂੰ ਜਿਹੜੀ ਮੰਡੀ ਦੇ ਵਿੱਚ ਬੋਲੀ ਹੋਈ ਉਹ ਆਪਾਂ ਰੇਟ ਦੱਸੇ ਆ। ਜੇ ਗੱਲ ਕਰੀਏ ਹੁਣ ਆਪਾਂ ਮਾਨਸਾ ਮੰਡੀ ਦੀ, ਮਾਨਸਾ ਮੰਡੀ ਵਿੱਚ ਜਿਹੜੀ ਕੱਲ੍ਹ 1509 ਦੀ ਬੋਲੀ ਹੋਈ ਆ 3000 ਤੇ 30 ਰੁਪਏ ਤੱਕ ਗਈ ਆ। ਤੇ 1847 ਦਾ ਜਿਹੜਾ ਰੇਟ ਆ ਕੱਲ੍ਹ 2700 ਤੇ 20 ਰੁਪਏ ਤੱਕ ਗਿਆ ਤੇ 20 ਰੁਪਏ ਦੀ ਤੇਜ਼ੀ ਆਈ ਆ। ਤੇ 1718 ਦਾ ਜਿਹੜਾ ਰੇਟ ਆ 3300 ਰੁਪਏ ਤੱਕ ਗਿਆ, 40 ਰੁਪਏ ਦੀ ਤੇਜ਼ੀ ਉਹਦੇ 'ਚ ਆਈ ਹੈ ਕੱਲ੍ਹ ਮਾਨਸਾ ਮੰਡੀ ਦੇ ਵਿੱਚ। ਤੇ 1401 ਦੀ ਜਿਹੜੀ ਹੈਗੀ ਆ 3200 ਤੇ 60 ਰੁਪਏ ਤੱਕ ਗਿਆ ਰੇਟ। ਤੇ 110 ਰੁਪਏ ਜਿਹੜੀ ਤੇਜ਼ੀ ਆਈ ਆ। ਤੇ 1121 ਜਿਹੜੀ 3400 ਰੁਪਏ ਤੱਕ ਗਈ ਆ। ਇਹ ਜਿਹੜੇ ਬਾਸਮਤੀ ਰੇਟ ਆ ਮਾਨਸਾ ਮੰਡੀ ਕੱਲ੍ਹ ਥੋੜ੍ਹੇ ਥੋੜ੍ਹੇ ਤੇਜ਼ ਰਹੇ ਆ। L11 ਆਈ ਆ ਜਿਹੜੀ 3400 ਰੁਪਏ ਤੱਕ। ਤੇ ਗੋਨਿਆਣੇ ਮੰਡੀ ਜਿਹੜੀ ਉਹਦਾ ਆਪਾਂ ਰੇਟ ਦੱਸਦੇ ਹਾਂ। ਗੋਨਿਆਣੇ ਮੰਡੀ ਜੀ 1509 ਆ 2800 ਤੇ 50 ਰੁਪਏ ਤੱਕ ਗਈ ਆ। ਜੇ ਗੱਲ ਕਰੀਏ 1847, 1847 ਦੀ ਜਿਹੜੀ ਬੋਲੀ ਆ 2700 ਤੇ 30 ਰੁਪਏ ਤੱਕ ਗਈ ਆ। ਤੇ 1718 ਜਿਹੜਾ ਰੇਟ ਆ 3300 ਤੇ 55 ਰੁਪਏ ਤੱਕ ਗਿਆ, 60 ਰੁਪਏ ਜਿਹੜੀ ਤੇਜ਼ੀ ਆਈ 1718 ਦੇ ਰੇਟ ਦੇ ਵਿੱਚ। ਤੇ 1885 ਜਿਹੜਾ ਰੇਟ ਆ 3400 ਤੇ 50 ਰੁਪਏ ਤੱਕ ਗਿਆ ਤੇ 50 ਰੁਪਏ ਦੀ ਤੇਜ਼ੀ ਇਹਦੇ 'ਚ ਆਈ। ਜੇ ਗੱਲ ਕਰੀਏ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੀ, ਮੁਕਤਸਰ ਸਾਹਿਬ ਜਿਹੜੀ 1509 ਆ 2900 ਤੇ 80 ਰੁਪਏ ਤੱਕ ਗਈ ਆ, ਮੰਦੀ ਹੋ ਗਈ 30 ਕੁ ਰੁਪਏ। ਤੇ 17 18 ਜਿਹੜੀ 3400 ਤੇ 45 ਰੁਪਏ ਤੱਕ ਗਈ ਹੈ, ਤੇਜ਼ੀ ਫੜੀ ਇਹਨੇ 95 ਕੁ ਰੁਪਏ। ਤੇ 1885 ਹੈ ਜਿਹੜੀ 3600 ਤੇ 13 ਰੁਪਈਆਂ ਤੱਕ ਗਈ ਆ। ਤੇ 1847 ਹੈ ਜਿਹੜੀ 2700 ਤੇ 40 ਰੁਪਈਆਂ ਤੱਕ ਗਈ ਹੈ, 110 ਰੁਪਏ ਮੰਦੀ ਹੋਈ ਹੈ 1847 ਕੱਲ੍ਹ। ਤੇ 1401 ਜਿਹੜੀ ਆ 3200 ਤੇ 20 ਰੁਪਈਆਂ ਤੱਕ ਗਈ ਆ। ਇਹ ਜਿਹੜੇ ਆਪਾਂ ਰੇਟ ਦੱਸਿਆ ਸ੍ਰੀ ਮੁਕਤਸਰ ਸਾਹਿਬ ਮੰਡੀ ਦੱਸਿਆ।
ਜੇ ਗੱਲ ਕਰੀਏ ਬਟਾਲਾ ਮੰਡੀ ਦੀ, ਬਟਾਲਾ ਮੰਡੀ ਜਿਹੜੀ 1121 ਹੱਥ ਨਾਲ ਝਾੜੀ, ਉਹ 4400 ਤੇ 25 ਰੁਪਈਏ ਤੱਕ ਗਈ ਆ ਤੇ ਜਿਹੜੀ ਕਮੈਨ ਨਾਲ ਵੱਢੀ ਹੋਈ 4300 ਤੇ 50 ਰੁਪਈਏ ਤੱਕ ਗਈ ਆ। 1718 ਜਿਹੜੀ ਹੱਥ ਨਾਲ ਝਾੜੀ ਹੋਈ 3800 ਤੇ 95 ਰੁਪਈਏ ਤੱਕ ਗਈ ਆ ਤੇ 1718 ਜਿਹੜੀ ਕੰਬਾਈਨ ਨਾਲ ਵੱਢੀ ਹੋਈ 3700 ਤੇ 65 ਰੁਪਈਏ ਤੱਕ ਗਈ ਆ ਤੇ 1847 ਹੈ ਜਿਹੜੀ 2600 ਰੁਪਈਏ ਤੱਕ ਗਈ ਆ। 1847 ਦਾ ਜਿਹੜਾ ਰੇਟ ਆ ਡਾਊਨ ਹੀ ਰਿਹਾ ਕੱਲ੍ਹ ਵੀ। ਇਹ ਜਿਹੜੀ ਆਪਾਂ ਰੇਟ ਸੀ ਬਟਾਲਾ ਮੰਡੀ ਦੱਸੇ ਸੀ। ਜੇ ਹੁਣ ਗੱਲ ਕਰੀਏ ਆਪਾਂ ਤਰਨ ਤਾਰਨ ਮੰਡੀ, ਤਰਨ ਤਾਰਨ ਮੰਡੀ ਵਿੱਚ ਜਿਹੜੀ 1121 ਆ 4200 ਤੇ 76 ਰੁਪਈਏ ਤੱਕ ਗਈ ਆ ਤੇ ਹੱਥ ਨਾਲ ਝਾੜੀ ਹੋਈ ਸੀ ਇਹ, ਜਿਹਦਾ ਆਪਾਂ ਰੇਟ ਦੱਸਿਆ 4276 ਰੁਪਈਏ 1121। ਤੇ 1718 ਜਿਹੜੀ ਕਮੈਨ ਨਾਲ ਵੱਢੀ ਹੋਈ 3500 ਰੁਪਈਏ ਤੱਕ ਗਈ ਆ ਤੇ 1718 ਜਿਹੜੀ ਹੱਥ ਨਾਲ ਝਾੜੀ ਹੋਈ 3691 ਰੁਪਈਏ ਤੱਕ ਗਈ ਆ। 1401 3231 ਰੁਪਈਏ ਤੱਕ ਗਈ ਹੈ ਤੇ 1509 ਜਿਹੜੀ 2900 ਰੁਪਈਏ ਤੱਕ ਗਈ ਆ ਤੇ 1847 ਹੈ ਜਿਹੜੀ 2875 ਰੁਪਈਏ ਤੱਕ ਗਈ ਆ। ਜੇ ਗੱਲ ਕਰੀਏ ਬਰਵਾਲਾ ਮੰਡੀ ਦੀ ਤਾਂ 1121 ਆ ਜਿਹੜੀ ਕੰਬਾਈਨ ਨਾਲ ਵੱਢੀ ਹੋਈ 3500 ਰੁਪਈਏ ਤੱਕ ਗਈ ਆ। ਰੇਟ ਜਿਹੜਾ ਬਹੁਤ ਡਾਊਨ ਰਿਹਾ। ਤੇ 1121 ਜਿਹੜੀ ਹੱਥ ਨਾਲ ਝਾੜੀ ਹੋਈ ਹੈ 4271 ਰੁਪਈਏ ਤੱਕ ਗਈ ਆ ਤੇ 1718 ਜਿਹੜੀ ਹੱਥ ਨਾਲ ਝਾੜੀ ਹੋਈ 3561 ਰੁਪਈਏ ਤੱਕ ਗਈ ਹੈ ਤੇ ਕੰਬਾਈਨ ਨਾਲ ਵੱਢੀ ਹੋਈ 1718 3100 ਰੁਪਈਏ ਤੱਕ ਗਈ ਆ। ਇਹ ਮੰਡੀ ਦੇ ਵਿੱਚ ਰੇਟ ਜਿਹੜੇ ਕੱਲ੍ਹ ਵੀ ਡਾਊਨ ਹੀ ਰਹੇ। ਜੇ ਗੱਲ ਕਰੀਏ 1509 ਦੀ ਹੱਥ ਨਾਲ ਝਾੜੀ ਤਾਂ 3200 ਰੁਪਈਏ ਤੱਕ ਤੇ 1509 ਜਿਹੜੀ ਕੰਬਾਈਨ ਨਾਲ ਵੱਢੀ ਹੋਈ 2851 ਰੁਪਈਏ ਤੱਕ, 1885 ਜਿਹੜੀ ਹੱਥ ਨਾਲ ਝਾੜੀ 3800 ਰੁਪਈਏ ਤੱਕ ਤੇ 1885 ਜਿਹੜੀ ਕੰਬਾਈਨ ਨਾਲ ਵੱਢੀ ਹੋਈ 3250 ਰੁਪਈਏ ਤੱਕ ਤੇ 1401 ਜਿਹੜੀ ਕੰਬਾਈਨ ਨਾਲ ਵੱਢੀ ਹੋਈ 3250 ਰੁਪਈਏ ਤੱਕ ਤੇ 1847 ਕੰਬਾਈਨ ਨਾਲ ਵੱਢੀ ਹੋਈ 2600 ਰੁਪਈਏ ਤੱਕ ਜਿਹੜੇ ਰੇਟ ਰਹੇ ਆ। ਜੇ ਗੱਲ ਕਰੀਏ ਹੁਣ ਆਪਾਂ ਮਲੋਟ ਮੰਡੀ ਦੀ, ਮਲੋਟ ਮੰਡੀ ਵਿੱਚ ਜਿਹੜੀ 1121 ਹੱਥ ਨਾਲ ਝਾੜੀ ਹੋਈ 3955 ਰੁਪਈਏ ਤੱਕ ਗਈ ਹੈ ਤੇ 1718 ਵੀ ਜਿਹੜੀ 3395 ਰੁਪਈਏ ਤੱਕ ਗਈ ਹੈ ਤੇ 1401 ਜਿਹੜੀ ਹੱਥ ਨਾਲ ਝਾੜੀ ਹੋਈ ਦਾ ਮੁੱਲ ਆ ਇਹ 3300 ਰੁਪਈਏ ਤੱਕ ਗਿਆ ਤੇ 1692 ਜਿਹੜੀ 2955 ਰੁਪਈਏ ਤੱਕ ਗਈ। ਜਿਹੜੇ ਆਪਾਂ ਰੇਟ ਦੱਸੇ ਸੀ ਇਹ ਪੰਜਾਬ ਦੀਆਂ ਮੰਡੀਆਂ ਦੱਸੇ, ਜਿਹੜੀ ਕੱਲ੍ਹ 14 ਤਰੀਕ ਨੂੰ ਜਿਹੜੀ ਬੋਲੀ ਹੋਈ ਆ ਉਹਦੇ ਆਪਾਂ ਸਾਰੇ ਇਹ ਰੇਟ ਦੱਸੇ ਆ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਆਪਾਂ ਰੇਟ ਵਧਣ ਦੀ ਗੱਲ ਕਰੀਏ, ਥੋੜ੍ਹੀ ਥੋੜ੍ਹੀ ਤੇਜ਼ੀ ਕਈਆਂ ਮੰਡੀਆਂ ਦੇ ਵਿੱਚ ਰੇਟ ਵਧਣ ਦੀ ਆਈ ਆ ਤੇ ਬਾਕੀ ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਕਿੱਥੋਂ ਤੱਕ ਜਾਂਦੇ ਆ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ।